ਮਾਤਾ ਰਾਣੀ ਉੱਠੀ ਨਹੀਂ?
ਕੀ ਪਈ ਆ ਮਹਾਰਾਣੀ, ਠਾ ਲੈ ਜਾ ਕੇ ਉਹਨੂੰ। ਮੇਰੇ ਆਖੇ ਨੀ ਉਹਦੀ, ਦੋ ਤਿੰਨ ਬਾਜਾਂ ਮਾਰੀਆਂ ਮੈਂ ਤਾਂ।
ਕੀ ਗੱਲ ਹੋ ਗਈ?
ਮੈਨੂੰ ਕੀ ਪਤਾ ਗਾ, ਪਈ ਆ, ਪੁੱਛ ਲੈ ਉਹਨੂੰ।
ਤੈਨੂੰ ਬੁਲਾ।
ਮਾਤਾ, ਮਾਤਾ,
ਹਾਂ, ਬੋਲ।
ਮਾਤਾ, ਕੀ ਹੋ ਗਿਆ?
ਹਾਂ, ਕੀ ਗੱਲ ਵਾ?
ਆ ਲੈ ਫੜ। ਜਿਹੜੀ ਲਿਖਤ ਘੱਲੀ ਸੀਗੀ ਸਮਾਨ ਦੀ, ਦਾਜ ਦੀ ਆ, ਫੜ ਲਾ ਆਪਦੀ।
ਇਹ ਕਿ ਮੈਂ ਕੀ ਕਰਨੀ? ਹਾਂ। ਤੇ ਫਿਰ ਦਾਜ ਤੂੰ ਆਪਦੇ ਲਈ ਲਿਆਈ ਆ, ਮੈਂ ਕੀ ਕਰਨਾ ਦਾਜ ਆ?
ਉਹ ਤਾਂ ਮੰਗ ਮੰਗੀ ਸੀ,
ਮੈਨੂੰ ਤਾਂ ਵਾਲਾਂ ਮੈਂ ਪਾਤਰਾਂ ਖਣੀ ਵਾਲਾਂ ਵਰਗੀਆਂ ਤੁਹਾਡੇ ਮਾਂ ਤੇਰੀ ਨੇ।
ਮੰਗ ਮੰਗੀ ਸੀ, ਮੰਗ ਮੰਗੀ ਸੀ। ਆ ਸਾਹ ਲਾ, ਪੜ ਲਾ, ਪੜਾ ਲਾ,
ਅੱਛਾ, ਨਾ ਫੜ ਮੁੰਡਿਆ।
ਪੜਾ ਲਾ।
ਮੈਂ ਕੀ ਕਰਿਆ ਇਹਨੂੰ?
ਮੈਂ ਨੀ ਕੰਮ ਕੋਈ ਕਰਨਾ ਉਹਦੇ ਦਾਜ ਨਾ ਮੰਗਦੀ ਮੈਂ ਤਾਂ ਹੀ ਵੇਚਣਾ ਵਾ।
ਉਹ ਤਾਂ ਤੂੰ ਮੰਗਦੀ ਸੀ ਦਾਜ।
ਦਾਜ ਮੈਂ ਵਰਤਣਾ ਹੈ। ਦਾਜ ਆਪਦੇ ਲਈ ਲਿਆਈ ਆ, ਮੇਰੇ ਲਈ ਨਹੀਂ ਲਿਆਈ ਦਾਜ ਇਹ।
ਤੁਸੀਂ ਮੰਗਿਆ ਸੀ,
ਮੈਂ ਨਹੀਂ ਮੰਗਿਆ।
ਤੁਸੀਂ ਮੰਗਿਆ ਸੀ ਤਾਂ ਫੇਰ ਹੀ ਦਾ ਲਿਖਤ ਘੱਲੀ ਸੀ ਤੁਸੀਂ।
ਤੇ ਫਿਰ ਹੁਣ ਤੂੰ ਦਾਜ ਲਿਆਈ ਤਾਂ ਕੰਮ ਨਹੀਂ ਕਰਨਾ ਤੂੰ?
ਮੈਂ ਨੀ ਕਰਨਾ ਕੰਮ, ਮੈਂ ਤਾਂ ਹੀ ਪਈ ਨਾ।
ਕਰਦੀ ਆ ਗੱਲ ਮੈਂ ਉਹਨਾਂ ਨੂੰ ਸੱਦੂਗੀ, ਕੋਈ ਨੀ।
ਸੱਦ ਲਈ, ਕੋਈ ਗੱਲ ਨੀ, ਮੈਂ ਨੀ ਕੰਮ ਕੋਈ ਕਰਨਾ।
ਹੈ ਉਹਨਾਂ ਨੇ ਮੱਥੇ ਮਾਰੀ ਆਪਣੇ ਤਾਂ ਬਸ।
ਹੈਂ? ਉਹ ਤਾਂ ਦਾਜ ਮੰਗਦੀ ਫਿਰ ਹੁਣ ਮੈਂ ਮੇਰਾ
ਸੀਗੀ, ਮੈਂ ਕਾਹਤੋਂ ਕੰਮ ਕਰਾਉਣਾ, ਮੈਂ ਕਾ
ਕਿਹਾ ਤਾਂ
ਕੀ ਕਸੂਰ ਆ ਫਿਰ?
ਹੈਂ?
ਕਿਹਾ।
ਬੁੜੀ ਉਹ ਤਾਂ ਤੂੰ ਕਹਿੰਦੀ ਮੇਰੇ ਪਸੰਦ ਆ।
ਪਸੰਦ ਨੂੰ ਤਾਂ ਪਸੰਦ ਹੀ ਆ, ਹੁਣ ਕਹਾਂ ਕੋਈ ਕਿਹੜਾ ਉਹ ਬੇਪਸੰਦ ਹੋ ਗਈ। ਹੁਣ ਭਾਈ ਮੈਨੂੰ ਕੀ ਪਤਾ ਸੀ ਕੰਮ ਧੰਦੇ ਲੂੰਗਾ, ਮੈਨੂੰ ਹੀ ਕਰਨਾ ਪਊਗਾ।
ਮੈਂ ਤਾਂ ਉਹਨੂੰ ਕਹਿਣਾ ਰਹਿਣਾ ਕੰਮ ਕਰਿਆ ਕਰ,
ਮੈਂ ਤਾਂ ਵਿਆਹ ਕੇ ਆਪਦਾ ਜਾਨ ਸਖਾਲੀ ਕੀਤੀ ਸੀਗੀ, ਮੈਨੂੰ ਕੀ ਪਤਾ ਸੀਗਾ ਵੀ ਮੇਰੇ ਸ- ਪੈ ਜਾਣਾ ਸਾਰਾ।
ਤੂੰ ਤਾਂ ਮੈਨੂੰ ਦੁਖੀ ਕਰੀ ਜਾਂਦੀਆਂ ਰਹਿੰਦੀਆਂ।
ਇਉਂ ਕਰ, ਤੂੰ ਆਪਦੇ ਸਹੁਰਿਆਂ ਨੂੰ ਸੱਦ ਲਾ, ਉਹਨਾਂ ਨਾਲ ਗੱਲ ਕਰਾਂਗੇ। ਜਿਨ੍ਹਾਂ ਨੇ ਜਾ ਗੱਲ ਕੀਤੀ ਆ ਨਾ ਵੀ ਦਾਜ ਦਹੇੜੇ ਦੀ, ਉਹਨਾਂ ਨਾਲ ਉਹਨਾਂ ਨੂੰ ਸੱਦ ਲਈ, ਉਹਨਾਂ ਨੂੰ ਬੁਲਾ ਲਈ ਕੋਲੇ ਹੀ।
ਹਾਂ ਹੂੰ ਮੈਂ ਥੱਕਿਆ ਹੋਇਆ ਖੇਤੋਂ ਆਇਆ, ਹੁਣ ਤੁਸੀਂ ਕਲੇਸ਼ ਪਾ ਕੇ ਬਹਿ ਜਾਂਦੀਆਂ।
ਫੇਰ ਤੋਂ ਕੀ ਆ, ਸੀਰੇ ਨੂੰ ਬੁਲਾ ਲਈ, ਗੇਲੀ ਨੂੰ ਬੁਲਾ ਲਈ, ਉਹਨਾਂ ਵੀ ਗੱਲ ਕੀਤੀ ਆ ਆਪਣੇ ਨਾਲ, ਠੀਕ ਆ, ਆਪਾਂ ਉਹਨਾਂ ਨਾਲ ਹੀ ਗੱਲ ਕਰ ਲਾਂਗੇ, ਕੋਈ ਲੋੜ ਹੀ ਨਹੀਂ।
ਮੈਂ ਸੱਦ ਲੈਣਾ ਕੋਈ ਨਾ ਵਿਚੋਲੇ ਨੂੰ ਫੋਨ ਕਰਕੇ,
ਹਾਂ ਹਾਂ, ਵਿਚੋਲੇ ਨੂੰ ਸੱਦ ਲਈ, ਗੇਲੀ ਨੂੰ, ਤੇ ਨਾਲ ਹੀ ਸੀਰਾ ਉਹਨੂੰ ਬੁਲਾ ਲਈ।
ਸੀਰੇ ਨੂੰ ਸੱਦ ਲੂੰਗਾ।
ਹਾਂ, ਕੋਈ ਲੋੜ ਹੀ ਨਹੀਂ ਬਸ। ਹਾਂ, ਜਿਵੇਂ ਨਿਬੜੂਗੀ ਨਿਬੇੜ ਦਿਆਂਗੇ।
ਦੇਖ ਲਾ।
ਹਾਂ,
ਹਾਂ,
ਮੈਥੋਂ ਨੀ ਰਾਤ ਕੱਟ ਕੱਟ ਹੁੰਦੀ ਗੀ। ਮੈਂ ਤਾਂ ਕੰਮ ਮੈਂ ਬੈਠੀ
ਉਹ ਤਾਂ ਕਹਿੰਦੀ ਮੇਰੀ ਨਾ ਬੜੀ ਆ ਉਹ ਆ ਚੰਗੀ ਆ।
ਬੈਠੀ ਬਿਠਾਈ ਚਾਹਾਂ ਭਾਲਦੀ ਆ, ਬੈਠੀ ਬਿਠਾਈ ਰੋਟੀਆਂ ਭਾਲਦੀ ਆ।
ਨਾ ਬਈ ਵਿਚੋਲੇ ਨੂੰ।
ਫੋਨ ਫਿਰ
ਨਾ ਨਾ ਨਾ, ਉਹਨੂੰ ਸੱਦ ਸੀਰੇ ਨੂੰ, ਸੀਰੇ ਨੂੰ ਸੱਦ, ਹਾਂ ਸੀਰੇ ਨੂੰ ਸੱਦ ਲਾ ਫੋਨ ਉਹਨੂੰ, ਕਰਾਂ ਗੱਲ ਉਹਦਾ ਨਾਲ ਵੀ ਮੈਂ।
ਸੀਰੇ ਨੂੰ ਲਾਵਾਂ ਫੋਨ? ਲੱਗ ਤਾਂ ਗਿਆ ਮਾਤਾ।
ਹਾਂ, ਬੈਰ ਲੈ ਲਿਆ ਨੇ ਸਾਡਾ।
ਹੈਲੋ, ਹਾਂ ਵੀ ਸੀਰਾ ਬੋਲਦਾ,
ਹਾਂ ਬਈ, ਕੀ ਹਾਲ ਕਾਲੇ? ਹਾਂ ਹਾਂ, ਸੀਰਾ ਬੋਲਦਾ।
ਕਿਵੇਂ ਆ ਵਿਚੋਲਿਆ?
ਠੀਕ ਠਾਕ ਆ, ਵਧੀਆ, ਤੂੰ ਦੱਸ ਬਈ।
ਉਹ ਯਾਰ ਕੰਮ ਹੀ ਖਰਾਬ ਹੋ ਗਿਆ, ਮੈਂ ਕੰਮ ਨਹੀਂ ਕਰਦੀ ਯਾਰ, ਘਰੇ ਮਾਤਾ ਨਾਲ ਜ- ਲੜਦੀ ਰਹਿੰਦੀ ਆ।
ਕੀ ਹੋ ਗਿਆ? ਕਿਉਂ? ਅੱਛਾ, ਚਲ ਮੈਂ ਉਹਨਾਂ ਸਮਝਾ ਦਿੰਦੇ ਆਪਾਂ। ਓਕੇ।
ਓਕੇ।
ਕੱਟ ਇਧਰ।
ਜਨਮ ਦਾ ਕੋਈ ਵੈਰ ਕੱਢਿਆ।
ਕਿਉਂ, ਕੀ ਗੱਲ ਹੋ ਗਈ?
ਹਾਂ, ਵਿਚੋਲਾ ਬਣ ਕੇ।
ਅੱਛਾ,
ਲੈ ਇੱਥੇ ਬੈਠ ਬਈ ਯਾਰ, ਇੱਥੇ ਬਹਿ ਜਾ।
ਹਾਂ, ਉਹ ਤਾਂ ਕੰਮ ਨਹੀਂ ਕਰਦੀ, ਧੰਦਾ ਨਹੀਂ ਕਰਦੀ, ਜਿੱਦਾਂ ਦੀ ਵਿਆਹ ਕੇ ਲਿਆਂਦੀ ਆ।
ਉਦੋਂ ਤਾਂ ਕਹਿੰਦੀ ਸੀ ਮੈਂ ਦਾਜ ਦਾ ਟਰੱਕ ਭਰ ਕੇ।
ਦਾਜ ਕਿਹੜਾ ਮੈਨੂੰ ਲੈ ਕੇ ਦਿੱਤਾ ਕੁਛ ਤੂੰ?
ਹਾਂ ਨਹੀਂ, ਤੂੰ ਉਦੋਂ ਕਹਿੰਦੀ ਸੀ ਵੀ ਦਾਜ ਚਾਹੀਦਾ ਸਾਨੂੰ।
ਆ ਮੈਂ ਤਾਂ ਵਾਲਾਂ ਪਾਤੀਆਂ, ਵਾਲਾਂ ਵਰਗੀਆਂ ਪਤਲੀਆਂ ਪਤਲੀਆਂ, ਮੁੰਡੇ ਨੂੰ ਮੇਰੇ ਨੂੰ ਕੁਛ ਪਾਇਆ ਉਹਨਾਂ ਨੇ।
ਹਾਂ, ਵੀ ਮੁੰਡਾ ਖੇਤੀਬਾੜੀ ਕਰਦਾ ਆਪਣਾ, ਵਿਰਾਸਤਾ ਵਧੀਆ ਹੋਣਾ ਚਾਹੀਦਾ ਹੈਗਾ।
ਹਾਂ, ਤੇ ਇਸ ਤਰ੍ਹਾਂ ਫਿਰ ਦਾਜ ਆਪਦੇ ਵਾਸਤੇ ਲੈ ਕੇ ਆਈ ਆ, ਉਹਨੂੰ ਭਾਅ ਮੈਨੂੰ ਤਾਂ ਕੋਈ ਭਾਅ ਨਹੀਂ ਉਹਦਾ।
ਲੈ ਕੇ ਤਾਂ ਆਈ ਆ।
ਹੈਂ, ਫਿਰ ਉਹ ਕੰਮ ਧੰਦਾ ਉਹ ਨਹੀਂ ਕਰਦੀ।
ਨਹੀਂ, ਅਗਲੀ ਨੇ ਆਪਣੇ ਨਾਲ ਗੱਲਾਂ ਕਰਨੀਆਂ ਸੀ, ਭਾਈ ਮੈਂ ਆਪਦੀ ਕੰਮ ਆਪਦੀ ਮਰਜ਼ੀ ਨਾਲ ਕਰਨਾ ਮੈਂ, ਠੀਕ ਆ।
ਫਿਰ ਇਸ ਤਰ੍ਹਾਂ ਤਾਂ ਨਹੀਂ ਭਾਈ ਨਹੀਂ ਬਣੀਗੀ ਸਾਡੀ, ਜਿਵੇਂ ਮਰਜ਼ੀ ਕਰ ਲਵੇ, ਮੁੰਡਾ ਬੈਠਾ ਤੇ ਜਿਵੇਂ ਮਰਜ਼ੀ ਕਰ ਲਵੇ।
ਫੇਰ ਆਪਾਂ ਇਹਦੇ ਭਰਾਵਾਂ ਨੂੰ ਸੱਦ ਲਓ ਤੇ ਪਿਓ ਨੂੰ ਸੱਦ ਲਓ, ਆਪਾਂ ਬਹਿ ਗੱਲ ਕਰ ਲਓ।
ਹਾਂ, ਬਹਿ ਕੇ ਕਰ ਲਵੇ, ਆ ਬੈਠੀ ਆ ਜਾਂ ਆਪ ਗੱਲ ਕਰ ਲਵੇ ਜਿਵੇਂ ਕਰਨਾ।
ਨਹੀਂ ਬਈ, ਹਾਂ
ਦੇਖ ਲਓ ਬਈ ਮਾਤਾ, ਜਿਵੇਂ ਮਾਤਾ ਕਰ ਤੂੰ ਠੀਕ ਆ।
ਹਾਂ,
ਮੈਂ ਤਾਂ ਦੋਨਾਂ ਦੇ ਵਿਚਾਲੇ ਫਸਿਆ ਮੈਂ ਬਈ।
ਮੈਂ ਤਾਂ ਨਹੀਂ ਭਰਾਈ ਉਹ ਕਰੀ ਜਾਂਦਾ, ਇਹਨੂੰ ਰੋਟੀਆਂ ਪਕਾ ਕੇ ਦਿੱਤੀਆਂ ਜਾਂਦੀਆਂ।
ਮੈਂ ਨੀ ਕੰਮ ਕਰਨਾ ਗਾ।
ਮੈਨੂੰ ਤਾਂ ਉਹ ਵੀ ਇੱਕੋ ਜਿਹੀ, ਇਹ ਵੀ ਇੱਕੋ ਜਿਹੀ, ਆਪਾਂ ਨੂੰ ਤਾਂ
ਫਿਰ ਐਂ ਕਰ ਦਿਓ, ਅੱਡ ਕਰ ਦਿਓ ਇਹਨਾਂ ਨੂੰ, ਅੱਡ ਕਰ ਦਿਓ।
ਅੱਡ ਹੋ ਜਾਣ ਮੇਰੇ ਲਈ ਤਾਂ ਬਈ ਵਧੀਆ ਹੋ ਜਾਣ ਅੱਡ।
ਭਰਾਵਾ ਮੈਨੂੰ ਤਾਂ ਮੈਂ ਤਾਂ ਦੁਖੀ ਕਰ ਛੱਡਿਆ ਇਹਨਾਂ ਨੇ।
ਹਾਂ, ਉਹਦੇ ਪਿਓ ਨੂੰ ਪੁੱਛ ਕੇ ਦੇਖ ਜੇ ਕਿਤੇ ਕੰਮ ਕਰਦੀ ਹੋਵੇ ਤਾਂ।
ਕਿਉਂ ਵੀ ਅੱਡ ਹੋਣਾ? ਹੁਣ ਦੇਖ ਲੈ ਕਿਵੇਂ ਕਰਦਾ ਹੈ।
ਉਰੇ ਆ ਜਾ ਤੂੰ ਵੀ, ਹੁਣ ਇੱਥੇ ਖੜਾ ਹੈ, ਆ ਜਾ ਉਰੇ। ਹੋਣਾ ਕੀ ਆ, ਕੰਮ ਨੀ ਧੰਦਾ ਨੀ ਕਰਦੀ, ਮੈਂ ਸਿਆਪੇ ਮੇਰੀ ਜਾਨ ਨੂੰ ਪਾ ਕੇ ਰੱਖ ਦੇ। ਉਰੇ ਨੂੰ ਇੱਥੇ ਬਹਿ ਕੇ ਗੱਲ ਸੁਣ ਲੈ ਤੂੰ ਵੀ, ਤੂੰ ਨੀ ਸੁਣਦਾ ਮੇਰੀ ਤਾਂ ਗੱਲ ਕੋਈ, ਤੂੰ ਨੀ ਸੁਣਦਾ ਮੇਰੀ ਗੱਲ। ਹਾਂ, ਮੇਰੀ ਜਾਨ ਨੂੰ ਕੰਡੇ ਬੀਜ ਤੇ ਤੂੰ ਮੁੰਡਾ ਵਿਆਹ ਕੇ।
ਹੂੰ, ਅੱਛੇ ਵਾਲੇ।
ਹਾਂ,
ਤੂੰ ਬੋਲ ਮਾਰੀ ਭਰਜਾਈ ਨਾ। ਮਾਸੀ ਤੂੰ ਬਹਿ ਜਾ ਕੰਦਾ ਨਹੀਂ ਭਾਈ, ਤੂੰ ਬੋਲ ਮਾਰੀ ਭਰਜਾਈ ਨਾ।
ਆ ਜਾਓ, ਆਪਾਂ ਚਾਰ ਪੰਜ ਜਾਣੇ ਹੋ ਗਏ, ਆਪਾਂ ਕਿਵੇਂ ਫੈਸਲਾ ਕਰ ਗਏ ਹੁਣ ਕੋਈ।
ਆਹੋ, ਬਸ ਮੈਨੂੰ ਤੋਰ ਦੇ।
ਫੈਸਲਾ ਭਾਈ ਜਿੱਦਾਂ ਦੀ ਵਿਆਹ ਕੇ ਲਿਆਂਦੀ ਕੰਮ ਨੀ ਜਮਾਂ ਹੀ ਕਰਦੀ ਗੀ। ਮੈਂ ਦੱਸ
ਭਾਬੀ ਇਹਨਾਂ ਦਾ ਆਪਾਂ ਰੌਲਾ ਨਿਬੇੜਨਾ ਹੈ, ਠੀਕ ਆ।
ਅੱਛਾ ਅੱਛਾ, ਮਾੜਿਆ ਗੱਲ ਆ ਭਾਈ ਫਿਰ,
ਹਾਂ ਦੇਖੋ ਹੁਣ ਕੀ ਗੱਲ ਆ ਵੀ ਆਪਾਂ
ਕਹਿੰਦੀ ਦਾਜ
ਮਾੜੀ ਗੱਲ।
ਨਹੀਂ ਨਹੀਂ, ਉਹ ਤਾਂ ਇਹਨਾਂ ਨੇ ਗੱਡੀਆਂ ਮੰਗੀਆਂ ਇਹਨਾਂ ਨੇ ਤੇ
ਲਿਆਈ ਆ ਮੈਂ ਤਾਂ। ਹਾਂ, ਕਹਿੰਦੀ ਮੈਂ ਤਾਂ
ਅੱਛਾ, ਇਹ
ਮੈਂ ਕੰਮ ਨਹੀਂ ਕਰਨਾ। ਇਹ ਤਾਂ ਕਹਿੰਦੇ ਸਾਡੇ ਘਰ ਨੌਕਰ ਲੱਗੇ ਵੇ ਵੀ ਕੰਮ
ਕੰਮ ਕਰਨਾ ਨੀ ਗਾ।
ਤੁਹਾਡੀ ਵੀ ਭਾਈ
ਕੋਈ ਨਹੀਂ।
ਤੇ ਨੌਕਰ ਨੀ ਤਾਂ ਮੈਂ ਲੱਗੀ ਵੀ ਆ, ਮੈਂ ਲੱਗੀ ਵੀ ਆ ਭੈਣੇ ਨੌਕਰ ਨੀ ਇਹਦੀ ਤਾਂ।
ਗਲਤ ਗੱਲ ਆ, ਗੱਡੀਆਂ ਗੱਡੀਆਂ ਮੰਗਦੇ ਫਿਰ ਤੁਹਾਡੀ ਵੀ ਗਲਤ ਗੱਲ ਆ। ਅੱਛਾ ਅੱਛਾ,
ਉਹ ਤਾਂ ਇਹਨਾਂ ਨੇ ਗੱਡੀਆਂ ਮੰਗ ਲਈਆਂ, ਕਹਿੰਦੇ ਕੰਮ ਨਹੀਂ ਕਰਨਾ, ਸਾਡੇ ਘਰੇ ਨੌਕਰ ਲੱਗਾ, ਨੌਕਰ ਲੱਗੇ ਆ।
ਵੀ ਸਾਨੂੰ ਦਾਜ ਚਾਹੀਦਾ ਫੁੱਲ, ਆਹ ਗੱਲ ਹੋਈਆਂ ਹੁਣ ਉਦੋਂ।
ਮੈਂ ਨਹੀਂ ਕਰਨਾ। ਦਾਜ ਮੰਗਦੇ
ਹਾਂ
ਬਾਕੀ ਇਹਦਾ ਮੈਨੂੰ ਦੁਖੀ ਕਰ ਦਿੰਗਾ, ਮੈਂ ਕੰਮ ਤੋਂ ਮਸਾਂ ਆਉਣਾ।
ਅੱਛਾ ਨਾ ਲੋਭੀ ਆ ਭਾਈ ਮੇਰੇ ਤਾਂ ਨਾ ਦਾਜ ਦੇ ਹੈ।
ਦਾਜ ਦੇ ਲੋਭੀ ਤਾਂ ਦੋ- ਦਾਜ ਮੈਂ ਵਰਤਦੀ ਆ। ਆ ਵੇਖ ਵਾਲੀਆਂ ਦੇਖ, ਵਾਲਾਂ ਵਰਗੀਆਂ ਪਤਲੀਆਂ ਪਤਲੀਆਂ, ਮੁੰਡੇ ਨੂੰ ਮੇਰੇ ਨੂੰ ਚੱਜ ਦਾ ਕੁਛ ਪਾਇਆ।
ਹਾਂ, ਲੈ ਫੇਰ ਰਸਤੇ ਭਾਈ ਮਾੜੀ ਗੱਲ ਆ।
ਆ ਵਿਚੋਲਾ ਕਹਿੰਦਾ ਸੀ ਉਹ ਕਰਨਗੇ ਜੋ ਕਰਨਗੇ ਤੈਨੂੰ।
ਅੱਛਾ,
ਹਾਂ, ਆ ਪਾਤੀਆਂ ਮੈਨੂੰ ਵਾਲੀਆਂ, ਆ ਮੁੰਡਾ ਵੇਲਾ ਚਾਪਾ ਨੀ ਛੱਲਾ ਨੀ ਕੋਈ।
ਹਾਂ, ਨੰਗੇ ਹੱਥ ਆ ਜੀ।
ਹਾਂ,
ਨਹੀਂ, ਜਦੋਂ ਆਪਣਾ ਸ਼ਗਨ ਵਿਹਾਰ ਹੋਇਆ, ਵਿਆਹ ਹੋਇਆ, ਤੂੰ ਆਖਿਆ ਵੀ ਤੈਨੂੰ ਇਹੀ ਗੱਲ ਪੁੱਛੀ ਵੀ ਠੀਕ ਹੈ ਭਾਬੀ, ਤੂੰ ਆਖਿਆ ਵੀ ਠੀਕ ਹੈ, ਵਧੀਆ, ਵੀ ਚੱਲ ਦਾਜ ਦਾ ਵਧੀਆ ਦਿੱਤਾ ਉਹਨਾਂ ਨੇ, ਬਾਲੀਆਂ ਵੀ ਤੈਨੂੰ ਪਾ ਦੀਆਂ।
ਹਾਂ
ਤੂੰ ਆਖਿਆ ਠੀਕ ਹੈ ਬਾ, ਉਦੋਂ ਬਾਅਦ ਗੱਲ ਕੋਈ ਛੇੜੀ ਨਹੀਂ ਫਿਰ ਕੋਈ।
ਤੇ ਕੰਮ ਕਰਨ ਦਾ ਵੀ ਹੱਕ ਵਾ, ਆਪਦੇ ਬੰਦੇ ਰੋਟੀ ਤਾਂ ਪਕਾ ਕੇ ਖਵਾ ਹੀ ਸਕਦੀ ਆ।
ਉਹ ਕਹਿੰਦੀ ਹੁਣ ਮਾੜਾ ਮੋਟਾ ਕੰਮ ਤਾਂ ਕਰ ਦਵਾਂ ਮੈਂ।
ਹੁਣ ਮੈਂ ਦੱਸ ਕਿੱਥੋਂ ਪਕਾ ਕੇ ਖਵਾਵਾਂ ਇਹਨੂੰ?
ਤੂੰ ਕਹਿੰਦੀ ਸਾਰੀ ਦਿਹਾੜੀ ਪਈ ਰਹਿੰਦੀ ਆ। ਹੁਣ ਮੈਨੂੰ ਤੁਹਾਡੀ ਗੱਲ ਸਮਝ ਨਹੀਂ ਲੱਗਦੀ ਇਹ।
ਹਾਂ
ਮੈਂ ਤਾਂ ਦਾਜ ਲਿਆ ਕੇ ਦਿੱਤਾ, ਮੈਂ ਤਾਂ ਕੰਮ ਕਰਨਾ ਨਹੀਂ।
ਇਹ ਤਾਂ ਨਿਬੇੜਤੀ ਗੱਲ, ਹੁਣ ਦੱਸੋ।
ਹੂੰ।
ਹੁਣ ਤੂੰ ਦੱਸ ਮਾਤਾ ਕਿਵੇਂ ਕਰਨਾ ਗੱਲ, ਤੇਰੇ ਤੇਰੇ ਤੇ ਨਿਰਭਰ ਨਹੀਂ।
ਫਿਰ ਤੂੰ ਗੋਲੀ ਕਹਿ ਦੇ ਆਪਦੇ ਮਾਂ ਨੂੰ, ਗੋਲੀ ਕਹਿ ਵੀ ਗੋਲੀ ਲਾ ਦੇ ਹਾਂ, ਮੈਥੋਂ ਤਾਂ ਕੰਮ ਧੰਦਾ ਹੁੰਦਾ।
ਤੁਹਾਡੇ ਰੱਖੇ ਸੀ ਗੋਲੇ, ਜਿਹੜੇ ਤੁਹਾਡੇ ਗੋਲੇ ਰੱਖੇ ਉਹਨਾਂ ਤੋਂ ਕਰਾਓ ਕੰਮ, ਮੈਂ ਨਹੀਂ ਕਰਨਾਗਾ।
ਤੂੰ ਗੁਰਮੇਲ ਨੂੰ ਸੱਦ ਲਾ, ਉਹਨੂੰ ਸੱਦ, ਉਹ ਕੰਮ ਉਹ ਨਿਬੇੜੂਗਾ।
ਹੋਰ ਕੀ ਆ, ਛੱਡੋ ਸਾਰੀਆਂ ਗੱਲਾਂ ਬਾਕੀ ਦੀਆਂ, ਆਪੇ ਕੋਈ ਨਾ ਕੋਈ ਕਾਹਦਾ ਭਲਾ ਕਰੂ।
ਪਟੋਲਾ ਆਪੇ ਗੱਲ ਕਰ ਲੂ ਉਹਨਾਂ ਨਾਲ, ਇਹ ਬੈਠਾ ਵਿਚਾਲੇ।
ਹਾਂ, ਸਾਨੂੰ ਵਿੱਚ ਵਿਚੋਲਾ ਹੈ।
ਹਾਂ,
ਹਾਂ
ਗਰਮੇ
ਵਿਚੋਲਾ ਓਲਾ, ਵਿਚੋਲੇ ਤਾਂ ਓਲਾ ਉਹ ਰੱਖਦੇ ਆ।
ਹਾਂ, ਉਹਨਾਂ ਰੱਖਦਾ ਭਾਈ, ਸਹੀ ਗੱਲ ਆ।
ਹਾਂ, ਮੈਨੂੰ ਕੀ ਪਤਾ ਸੀ ਵੀ ਕੰਮ ਨਹੀਂ ਕਰੂਗੀ ਇਹ।
ਹਾਂ ਹਾਂ
ਤੂੰ ਕਰ ਲੈ ਇਹਦੇ ਮਾਂ ਪਿਓ ਨਾਲ ਗੱਲ, ਨਾਲੇ ਇਹਨੂੰ ਸਮਝਾ ਦੇ।
ਕਰਾਂਗੇ ਆਪਾਂ ਦੋਨੇ ਚੱਲਾਂਗੇ ਉੱਥੇ,
ਹਾਂ,
ਵਾਹ ਠੀਕ ਆ,
ਠੀਕ ਆ ਤੇਰੇ ਸਹੁਰੀ।
ਸਹੀ ਗੱਲ ਆ ਬਈ।
ਵਾਹ ਠੀਕ ਆ।
ਹਾਂ ਆਪਾਂ ਲਿਆਵਾਂਗੇ ਉਹਨਾਂ ਨੂੰ, ਆਪਾਂ ਬਹਿ ਕੇ ਬਹਿ ਕੇ ਗੱਲ ਕਰਾਂਗੇ।
ਉਹ ਵੀ ਤਾਂ ਬਹੂ ਆ, ਕੁੜੇ ਆ ਜਾ ਤੂੰ ਵੀ ਉਰੇ ਆ। ਇਹ ਸਾਰੀ ਦਿਹਾੜੀ ਮਾਰਦੀ ਰਹਿੰਦੀ ਆ, ਸਕੂਲ ਇਹ ਲੱਗੀ ਆ ਭਾਈ, ਇਹ ਕਿੰਨਾ ਕੁ ਕਰੀ ਜਾਵੇ ਕੰਮ।
ਹਾਂ, ਸੱਚੀ ਗੱਲ ਆ ਭਾਈ, ਉੱਥੇ ਵੀ ਥੱਕ ਥੱਕ ਜਾਂਦਾ ਭਾਈ ਉੱਥੇ।
ਉਹ ਲੈ ਕੇ ਵੀ ਕੁਛ ਨਹੀਂ ਆਏਗੀ।
ਲੈ ਕੇ ਕੁਛ ਨਹੀਂ ਆਈ ਤੇ ਕੋਈ ਨੀ, ਫਿਰ ਉਹਨਾਂ ਘਰ ਦਾ ਵੀ ਬਥੇਰਾ ਕਰਦੀ ਆ ਧੰਦਾ ਉਹ।
ਹਾਂ,
ਜੇ ਤੂੰ ਲੈ ਕੇ ਆਈ ਆ ਤਾਂ ਭਾਈ ਹਾਂ ਘਰ ਭਰਦਾ।
ਘਰ ਵੀ ਮੈਂ ਭਰਤਾ, ਘਰ ਵੀ ਮੈਂ ਭਰਤਾ ਤੇਰਾ, ਗੱਡੀਆਂ ਤੇ ਵੀ ਮੌਜ ਨਾਲ ਵਗ ਜਾਨੀ ਚੜ ਕੇ।
ਗੱਡੀਆਂ ਤੇ ਮੈਂ ਤਾਂ ਇੱਕ ਦਿਨ ਗਈ ਆ ਆਪਦੇ ਮੁੰਡੇ ਦੇ ਨਾਲ, ਮੈਂ ਕਿਹਾ ਗੱਡੀ ਤੇਰੀ ਤੇ ਉਹ ਕਰਦੀ ਆ।
ਹਮ
ਚੱਲ ਮਾਤਾ ਤੂੰ ਇਹਨੂੰ ਰਹਿਣ ਦੇ, ਬੈਠੀ ਰਹਿਣ ਦੇ, ਮੈਂ ਸਬਜ਼ੀ ਬਣਾਵਾਂ।
ਬਣਾ ਲਾ ਪੁੱਤ ਤੂੰ, ਤੂੰ ਸਬਜ਼ੀ ਬਣਾ ਲਾ, ਤੂੰ ਪੁੱਤ ਕਰ ਲਾ।
ਹਾਂ, ਸਬਜ਼ੀ ਤੂੰ ਬਣਾ ਲਾ ਭਾਈ, ਚੱਲ। ਹਾਂ ਤੂੰ।
ਇਹਨੇ ਤਾਂ ਬਸ ਇਹਦਾ ਪਤਾ ਹੀ ਆ ਵੀ ਪਕਾ ਕੇ ਦੇ ਦੇਣਾ ਇਹਨੇ ਤਾਂ ਆਪਾਂ ਨੂੰ।
ਬਹਿ ਜਾਣ ਦੇ।
ਹਾਂ,
ਮੈਂ ਤਾਂ ਆਪ ਹਾਂ ਜਾਂਦੀ, ਮੈਂ ਕੀ ਕਰਾਂ ਸਾਰੀ ਦਿਹਾੜੀ
ਔਖਾ ਬਹੁਤ ਆ ਭਾਈ ਸਾਰੀ
ਔਖਾ ਬਹੁਤ ਆ, ਐਡਾ ਟੱਬਰ ਸਾਡਾ ਟੱਬਰ ਪਤਾ ਕਿੰਨਾ ਗਾ।
ਅੱਜ ਨਹੀਂ ਆਇਆ ਕੰਮ ਧੰਦਾ ਕਰਨ ਦਾ ਮਾੜਾ ਮੋਟਾ। ਭੋਰਾ ਭੋਰਾ ਮੇਰੇ ਜਵਾਕ ਆ ਗਏ, ਉਹਨਾਂ ਨੂੰ ਛੱਡ ਕੇ ਮੈਂ ਜਾਂਦੀ ਸਕੂਲ, ਫਿਰ ਮੈਂ ਆ ਕੇ ਕਰ
ਸੱਚੀ ਗੱਲ ਆ ਭਾਈ। ਨਹੀਂ ਭਾਈ, ਇਹਦੀ ਗਲਤ ਗੱਲ ਆ ਭਾਈ, ਤੂੰ ਥੋੜਾ ਘਣਾ ਤੰਦਾ ਆਇਆ ਕਰ ਫਿਰ।
ਨਹੀਂ ਆਪਾਂ ਇਹਦੇ ਪੇਕੇ ਨੂੰ ਸੱਦਾਂਗੇ, ਭਰਾਵਾਂ ਨੂੰ ਸੱਦਾਂਗੇ, ਪਿਓ ਨੂੰ ਸੱਦਾਂਗੇ, ਬਹਿ ਕੇ ਗੱਲ ਕਰਾਂਗੇ ਨਾ।
ਮੈਂ ਨਹੀਂ ਕਰਨਾ, ਮੈਂ ਇੱਕ ਗੱਲ ਕਰ ਮਿਲੀ ਸੀ ਮੇਰੇ ਮਾਪਿਆਂ ਨੇ ਪਹਿਲਾਂ ਇਹਨਾਂ ਨੇ।
ਹੈਂ, ਸਹੀ ਗੱਲ ਆ ਭਾਈ, ਥੋੜਾ ਘਣਾ ਹੱਥ ਤਾਂ ਕਰਨ ਦਾ ਤੇਰਾ ਵੀ ਕੰਮ ਹੈ ਨਾ।
ਚੱਲ ਮੈਂ ਬਣਾ ਲੈਂਦੀ ਆ, ਬਹਿ ਜਾਓ ਤੁਸੀਂ ਦੋਵੇਂ ਬਹਿ ਜਾਓ, ਮੈਂ ਆਪੇ ਬਣਾ ਹਾਂ ਬਹਿ ਜਾਓ।
ਹਾਂ, ਸੱਸ ਨੂੰ ਦੋਨੇ ਬੈਠੀਆਂ ਰੱਖੋ ਭਾਈ, ਹੈ ਨਾ।
ਕੀ ਆ ਸਿਆਪਾ ਪਾ ਲਿਆ ਮੈਂ ਤਾਂ ਆਪਦੇ ਗਲ, ਵਿਚੋਲੇ ਦੇ ਮਗਰ ਲੱਗ ਗਈ ਮੈਂ ਤਾਂ।
ਰੋਟੀ ਮੇਰੀ ਗੱਲ ਸੁਣ
ਨਿੱਤ ਗੇੜੇ ਮਾਰਦਾ ਸੀ ਸੀਰਾ, ਨਿੱਤ ਗੇੜੇ ਮਾਰਦਾ ਸੀਗਾ।
ਬਾਈ ਵਿਚੋਲੇ, ਮੇਰੀ ਗੱਲ ਸੁਣ,
ਮੈਂ ਤਾਂ ਉਹਦੇ ਬਦਲੇ ਲੈਣੇ ਮੇਰੇ।
ਵਿਚੋਲਾ ਤਾਂ ਭਾਈ ਦਾ ਰੋਲਾ ਵਾਲਾ ਰੱਖਦੇ ਆ ਨਾ।
ਕੰਮ ਪਿੱਛੇ ਲੜੀ ਜਾਂਦੀਆਂ ਰਹਿੰਦੀਆਂ, ਮੈਂ ਕੰਮ ਪਿੱਛੇ ਜਮਾ ਨੀ ਕਦੇ ਵੀ ਲੜੀ ਵੀ ਚੱਲ ਆਪਦੀ ਰੋਟੀ ਤਾਂ ਪਕਾ ਕੇ ਖਾ ਹੀ ਸਕਦੀਆਂ
ਹਾਂ
ਖਾ ਸਕਦੇ ਹਾਂ, ਹਾਂ ਖਾ ਸਕਦੇ, ਸਹੀ ਗੱਲ
ਹੈ, ਆਪਦੇ ਬੰਦੇ ਨੂੰ ਤਾਂ ਵੱਡੀ ਦੀਦੀ ਲਾ ਕੇ ਦੇ ਹੀ ਸਕਦੀ ਆ।
ਦੇ ਸਕਦੀ ਆ। ਹਾਂ
ਇਹ ਲੜਦੀਆਂ ਰਹਿੰਦੀਆਂ, ਮੈਂ ਕਦੇ ਨੀ ਲੜੀ, ਪੁੱਛ ਕੇ ਵੇਖ ਲਾ ਮਾਤਾ ਨਾਲ।
ਆਹੋ ਰੋਟੀ ਟੁੱਕ ਬੰਦਾ ਹੁੰਦਾ
ਇਹਨਾਂ ਦੀ
ਰੋਟੀ ਉਹ ਤਾਂ ਕਹਿੰਦੇ ਸਾਡੇ
ਨਾ।
ਦੋਵਾਂ ਦੀ ਨੀ ਬਣਦੀ, ਇਹ ਦੋਨੇ ਲੜਦੀਆਂ ਵਾ।
ਜਿਹੜੀ ਰੋਟੀ ਬਣਾਊਗੀ ਸਾਡੇ ਉਹੀ ਰੋਟੀ ਫੜਾਉਂਦੀ ਆ, ਉਹ ਤਾਂ ਕਹਿੰਦੇ ਸੀਗੇ।
ਮੈਂ ਹੁਣ ਕਿਹਨੂੰ ਕੁੱਖ ਕਵਾਂ ਯਾਰ ਭਾਈ,
ਹਾਂ
ਨਾ ਨਾ, ਇਹ ਕਹਿੰਦੇ ਸੀ ਜੇ ਜਿਹੜੀ ਰੋਟੀ ਸਾਡੇ ਬਣਾਉਂਦੀਆਂ ਉਹੀ ਰੋਟੀਆਂ ਫੜਾਉਂਦੀਆਂ।
ਮੈਂ ਦੱਸ ਕਿਹਨੂੰ ਕਵਾਂ, ਮੈਂ ਦੁਖੀ ਹੋਇਆ ਪਿਆ।
ਤੂੰ ਐਂ ਕਰ ਗੇਲੀ ਸਰਪੰਚ ਨੂੰ ਫੋਨ ਲਾ ਯਾਰ, ਗੇਲੀ ਸਰਪੰਚ ਨੂੰ ਫੋਨ ਲਾ ਦੇ
ਬਸ ਉਹਨੂੰ ਸੱਦ ਲਓ, ਮੈਂ ਤਾਂ ਅੱਗੇ ਕਹਿ ਕੇ ਹਟੀ ਵੀ ਗੇਲੀ ਨੂੰ ਸੱਦੋ
ਹਾਂ
ਤੇ ਉਹਨੂੰ ਆਪਾਂ ਸੱਦ ਲਾ ਤੇ ਆ- ਆਪਣਾ ਝਗੜਾ ਨਿਬੜ ਜੂ।
ਉਹ ਗੁਰਮੇਲ ਨੂੰ, ਤੇ ਕੋਈ ਬਸ ਆਪਣਾ ਰ-
ਨਹੀਂ ਬਾਈ ਫਿਰ ਗੱਲ ਗਾਂਹ ਵੱਧ ਨਹੀਂ ਹੁੰਦੀ ਆ।
ਹਾਂ, ਸੱਚੀ ਗੱਲ ਆ ਭਾਈ।
ਦੇਖ ਲੈਨੇ ਆ।
ਹਾਂ
ਉਹਨੂੰ ਸੱਦ ਲਓ।
ਮੈਂ ਕਹਿੰਦਾ ਇਹ ਕਾਹਨੂੰ ਪੰਚਾਇਤਾਂ ਤੱਕ ਜਾਣਾ ਯਾਰ।
ਫਿਰ ਤਾਂ ਗੱਲ ਤਾਂ ਨਿਬੜੂਗੀ, ਫੇਰ ਹੀ ਗੱਲ ਹੋਊ, ਹੱਲ ਹੋਊ ਕੋਈ।
ਹੂੰ,
ਫਿਰ ਤੇ ਦੂਏ ਕਿੰਨਾ ਝਗੜਾ ਪਾ ਲੈਂਦੇ ਨੇ ਤੇ ਮੈਨੂੰ ਸੱਦ ਲੈਂਦੇ ਆ, ਮੈਂ ਵੀ ਕੰਮ ਛੱਡ ਕੇ ਆਉਣਾ ਬਈ।
ਉਹ ਮੈਨੂੰ ਕਹਿੰਦੀ ਲੈ ਕੇ ਨਹੀਂ ਆਈ ਕੁਛ, ਜਿੰਨਾ ਮੇਰੇ ਮਾਂ ਪਿਓ ਨੇ ਦੇਣਾ ਸੀ ਮੈਂ ਦੇਤਾ।
ਦੇਤਾ ਭਾਈ ਦਾਜ।
ਚੱਲ ਪੁੱਤ ਤੂੰ ਨਾ ਬੋਲ ਐਵੇਂ, ਬਸ ਕੋਈ ਨੀ।
ਹੁਣ ਦੇਖੋ ਕੀ ਕਰ।
ਗੇਲੀ ਨੂੰ ਫੋਨ ਲਾਓ ਸਰਪੰਚ ਨੂੰ,
ਲੈ
ਲੈ ਤਾਂ ਗੱਲ ਚੋਂ ਬਾਹਰ ਹੁਣ ਇਹਨਾਂ ਦਾ ਨੰਬਰ ਦਾ ਭਾਈ।
ਹੈਲੋ
ਚੱਲੀ ਜਾਣ।
ਹੈਲੋ, ਹਾਂਜੀ ਸਰਪੰਚ ਸਾਹਿਬ, ਗੇਲੀ ਬੋਲਦਾ। ਬਾਈ ਯਾਰ ਘਰੇ ਰੌਲਾ ਜਿਹਾ ਪੈ ਗਿਆ ਸੀ, ਆ ਬੁੜੀਆਂ ਲੜੀ ਜਾਂਦੀਆਂ ਰਹਿੰਦੀਆਂ ਬਸ, ਮੇਰੇ ਘਰੋਂ ਕੰਮ ਨਹੀਂ ਕਰਕੇ ਰਾਜੀ।
ਸਿੱਧੀ ਗੱਲ ਕਹਿ ਵੀ ਜਿਹਨੂੰ ਮੈਂ ਵਿਆਹ ਕੇ ਲਿਆ ਕੰਮ ਨਹੀਂ ਕਰਦੀ, ਸਿੱਧੀ ਗੱਲ ਕਹਿ।
ਆਹ ਚੱਲ ਮਾਤਾ ਕਰਦੀ ਰਹਿੰਦੀ ਆ ਮਾੜਾ ਮੋਟਾ ਤਾਂ, ਇਹ ਨਹੀਂ ਕਰਦੀ ਉਹ ਕਰਦੀ।
ਤੇਰੇ ਵਰਗੇ ਸਿਰੇ ਚੜਾ ਲੈਂਦੇ ਆ ਇਹੋ ਜਿਹੀਆਂ ਗੱਲਾਂ ਕਰ ਕਰਕੇ।
ਪਹਿਲਾਂ ਸਰਪੰਚ ਨਾਲ ਤਾਂ ਗੱਲ ਕਰ ਲੈਂਦੇ।
ਕਰ ਲੋ ਕਰ ਲੋ ਕਰ ਲੋ, ਸਰਪੰਚ ਨਾਲ ਕਰ ਲੋ, ਜਿਹਦੇ ਨਾਲ ਮਰਜ਼ੀ ਕਰ ਲੋ, ਸਰਪੰਚ ਵੀ
ਉਹਨੇ ਮਾਈ ਵਾਲੀ ਬਾਹਲੀ ਗੱਲ ਮਾਰੀ ਪਈ
ਹਾਂ
ਆਪਣਾ ਹੀ ਬੰਦਾ ਵਾ, ਸੱਦ ਲਾ ਤੂੰ ਉਹਨੂੰ ਵਿਚਾਰੇ ਨੂੰ, ਗੁਰਮੇਲ ਸਿੰਘ ਨੂੰ ਸੱਦ।
ਹਾਂ, ਲੈ ਪਚੋਲਿਆ ਤੂੰ ਕਰ ਗੱਲ ਯਾਰ ਸਰਪੰਚ ਨਾਲ।
ਸੱਦ ਲਓ। ਇਹਨੂੰ ਤਾਂ ਭੋਰਾ ਸੰਗ ਨੀ ਵੀ ਵਿਚੋਲਾ ਵੀ ਮੇਰਾ ਆ ਗਿਆ, ਮੇਰਾ ਵਿਚੋਲਾ ਵੀ ਆ ਗਿਆ, ਹੁਣ ਸਰਪੰਚ ਨੂੰ ਵੀ ਲੱਗਿਆ ਤਾਂ ਸੱਦਣ।
ਹੈਲੋ, ਹਾਂ ਬਾਈ ਗੁਰਮੇਲ ਆ ਯਾਰ, ਇਹਨਾਂ ਦਾ ਰੌਲਾ ਨਿਬੜ ਗਿਆ ਆਪਾਂ ਯਾਰ।
ਹੁਣ ਤਾਂ ਕੁਛ ਨਾ ਕੁਛ ਤਾਂ ਤੂੰ ਉਹ ਕਰ।
ਉਹ ਗੱਲ ਤਾਂ ਕੁਛ ਨੀ ਯਾਰ, ਬਸ ਘਰ ਦਾ ਘਰੇਲੂ ਝਗੜਾ ਹੀ ਆ ਥੋੜਾ ਜਿਹਾ, ਉਹ ਗੱਲ ਫਿਰ ਗਾਂਹ ਵੱਧ ਜਾਂਦੀ ਹੈ ਯਾਰ, ਹਨਾ। ਆ ਬਾਈ ਬਣ ਕੇ ਆਪਾਂ ਨਿਬੇੜ ਦੇ ਰੌਲਾ ਇਹਨਾਂ ਦਾ ਯਾਰ। ਬਾਕੀ ਅਕਾਲੀ ਨਾਲ ਗੱਲ ਕਰ ਲੈ, ਕੀ ਗੱਲ ਹੋਈ ਬਾਤ। ਮੈਂ ਤਾਂ ਹੁਣ ਆਇਆ, ਫੋਨ ਆਇਆ ਨੇ, ਫੋਨ ਆਏ ਤੇ ਤੋਂ ਆਇਆ ਮੈਂ, ਆ ਗੱਲ ਕਰੀ ਇਹਦੇ ਨਾਲ।
ਉਹ ਬਾਈ ਯਾਰ ਘਰੇ ਹੀ ਲੜਦੀਆਂ ਰਹਿੰਦੀਆਂ ਬੁੜੀਆਂ ਬਸ ਇਹ ਦੋਨੇ ਨੌ ਸੱਸ। ਤੂੰ ਨਿਬੇੜ ਦੇ ਆ ਕੇ ਯਾਰ ਜਿਵੇਂ ਕਰਦਾ। ਹਾਂ।
ਕਾਪੀ ਤੂੰ ਸਮਝਾ ਦੇ ਕੁਛ ਇਹਨਾਂ ਨੂੰ, ਜੇ ਇਹਨਾਂ ਦੇ ਦਿਮਾਗ 'ਚ ਬਹਿ ਜੇ ਗੱਲ।
ਦੁਬਾਰੇ ਚਲਾਊਗਾ ਉਹ ਤਾਂ ਕੋਈ ਨਾ। ਭਾਬੀ ਤੂੰ ਤੂੰ ਵੀ ਇਹਨਾਂ ਨੂੰ ਇਹਨਾਂ ਨੂੰ ਸਮਝਾ, ਆਏ ਨਹੀਂ ਆਇਆ ਕਰੂ, ਜਮੇ ਐਂਡ ਹੋ ਜਾਣਾ ਵਧੀਆ,
ਉਹ ਕਹਿੰਦੀ ਤੂੰ ਦਾਜ ਨਹੀਂ ਲੈ, ਦਾਜ ਲਿਆਈ ਆ, ਮੈਂ ਕੰਮ ਨਹੀਂ ਕਰਨਾ।
ਹਾਂ, ਐਂਡ ਹੋ ਜਾਊਗਾ।
ਠੀਕ ਆ?
ਆਪਾਂ ਉੱਥੇ ਕਹਿਣਾਗਾ ਵੀ ਬਸ
ਹਾਂ ਬਈ ਤੇ ਸਹੀ ਕਰਨਾਗਾ।
ਸਮਝਾ ਵੀ ਚੱਲ ਕੋਈ ਨਾ ਭੈਣੇ, ਤੂੰ ਸਿਆਣੀ ਬਿਆਣੀ ਆ ਤੂੰ ਆਪ।
ਭਾਈ ਦਾਜ ਨਾ ਮੰਗੋ ਧੀਆਂ ਵਾਲਿਓ,
ਚੰਗਾ ਕਾਲੀ, ਮੈਂ ਲਿਆਉਣਾ ਸਰਪੰਚ ਨੂੰ ਜਾ ਕੇ। ਚੰਗਾ
ਜਾ ਯਾਰ ਹੀਰੇ, ਜਾ ਯਾਰ।
ਨਵੇੜੋ ਨਵੇੜੋ ਕੰਮ।
ਠੀਕ ਹੈ ਕਾਲੀ, ਮੈਂ ਜਾਂਦਾ ਫਿਰ ਸਰਪੰਚ ਲਿਆਉਣਾ।
ਜਾ ਲਿਆ ਸਰਪੰਚ ਨੂੰ, ਲਿਆ ਯਾਰ ਜਾ ਕੇ।
ਚੰਗਾ ਜਾ ਕੇ ਆਹੋ ਲਿਆਉਂਦਾ ਹੱਥ ਕੇ ਉਹਨੂੰ ਯਾਰ। ਠੀਕ ਆ, ਹੁਣ ਤੈਨੂੰ ਗੱਲ ਪਤਾ ਲੱਗ ਗਿਆ।
ਮੈਂ ਆਪਦੇ ਆਟੋਮੈਟਿਕ ਬਣਾ ਦੇਣੀ ਗੱਲ।
ਬਸ ਠੀਕ ਆ, ਚਲਾ ਜਾ ਚੱਲ।
ਮੈਂ ਪੁੱਛੂੰਗਾ ਭਾਈ ਕਾਹਦਾ ਝਗੜਾ ਤੁਹਾਡਾ।
ਹਾਂ ਹਾਂ ਆ ਜਾ ਬਾਈ ਯਾਰ, ਆ ਜਾ। ਆ ਮਿਲ ਗਿਆ ਬਾਈ, ਰਾਹ ਜਾਂਦੇ ਮੈਂ ਉੱਥੇ ਰੋਕ ਲਿਆ ਮੋਟਰਸਾਈਕਲ ਤੇ। ਆ ਜਾ ਬਾਈ,
ਹੋਰ ਵੀ ਸਰਪੰਚ ਸਾਹਿਬ ਕੀ ਹਾਲ ਆ?
ਠੀਕ ਆ ਜੀ, ਸਤਿ ਸ੍ਰੀ ਅਕਾਲ।
ਬਹਿ ਜਾ।
ਤੁਸੀਂ ਸੁਣਾਓ, ਕੀ ਤੁਹਾਡਾ ਝਗੜਾ ਪਾਇਆ, ਕੀ ਗੱਲਬਾਤ ਆ ਦੱਸੋ।
ਹੋਰ ਬਈ ਸਰਪੰਚ ਸਾਹਿਬ।
ਕੀ ਤੁਹਾਡਾ ਝਗੜਾ ਪਾਇਆ, ਕੀ ਗੱਲਬਾਤ ਆ ਦੱਸੋ, ਕਾਹਦੀ ਕਹਾਣੀ ਆ?
ਹੱਥ ਬੰਨ ਕੇ ਮਾਤਾ ਸਾਰਾ ਨੂੰ ਪਤਾ ਲੱਗ।
ਆ ਮੁੰਡੇ ਨੂੰ ਪੁੱਛ ਲਓ ਜੀ, ਆਪਾਂ ਨੂੰ ਤਾਂ ਮੈਨੂੰ ਤਾਂ ਕੋਈ ਪਤਾ ਨਹੀਂ।
ਹਾਂ ਬਈ ਦੱਸੋ ਕੀ ਕਹਾਣੀ।
ਸਰਪੰਚ ਸਾਹਿਬ ਪਤਾ ਕੀ ਗੱਲ ਆ? ਮਾਤਾ ਕਹਿੰਦੀ ਰਹਿੰਦੀ ਆ ਵੀ ਇਹ ਕੰਮ ਨਹੀਂ ਕਰਦੀ, ਵੀ ਇਹ ਪਈ ਰਹਿੰਦੀ ਆ।
ਅੱਛਾ, ਫੇਰ?
ਅੱਜ ਮੈਂ ਖੇਤੋਂ ਆਇਆ ਸੁਬਾਹ, ਇਹ ਪਈ ਸੀ ਘਰ ਵਾਲੀ।
ਅੱਛਾ
ਇਹਨੂੰ ਮੈਂ ਕਿਹਾ ਰਾਣੀ ਕੰਮ ਧੰਦਾ ਕਰ ਲਾ।
ਅੱਛਾ
ਇਹ ਕਹਿੰਦੀ ਤੁਸੀਂ ਤਾਂ ਉਦੋਂ ਦਾਜ ਮੰਗ ਲਿਆ, ਵੀ ਮੈਂ ਤਾਂ ਕੰਮ ਨਹੀਂ ਕਰਨਾ। ਮਾਤਾ ਨੇ ਹੁਣ ਮਾਤਾ ਨੂੰ ਕਹਿੰਦੀ ਕੰਮ ਕਰ।
ਅੱਛਾ। ਹਾਂ ਮਾਤਾ ਦੱਸੋ ਕੀ ਕਹਾਣੀ।
ਬਸ ਆਹੀ ਕਹਾਣੀ ਆ, ਬਾਰਾਂ ਵਜੇ ਉੱਠਦੀ ਆ,
ਚੱਲ ਕੋਈ ਨੀ, ਰਲ ਮਿਲ ਕੇ।
ਕੰਮ ਸਾਰਾ ਮੈਂ ਕਰਦੀ ਆ, ਚਾਹ ਪਾਣੀ ਮੈਂ ਦਿੰਦੀ ਆ, ਬੈਠੀ ਰੋਟੀ ਮੈਂ ਦਿੰਦੀ ਆ।
ਹੁਣ ਕੁੜੀ ਕਹਿੰਦੀ ਸੀ ਤੁਸੀਂ ਗੱਡੀ ਮੰਗ ਲਈ, ਦਾਜ ਬਾਹਲਾ ਮੰਗ ਲਿਆ, ਮੈਂ ਨਹੀਂ ਕੰਮ ਕਰਨਾ, ਵੀ ਜਾਂ ਤੁਸੀਂ ਦਾਜ ਨਾ ਮੰਗਦੇ।
ਹਾਂ, ਵੀ ਮੈਂ ਕੰਮ ਨੀ ਵੀ ਮੈਂ ਕੰਮ ਨੀ ਕਰਨਾ। ਹੂੰ ਮੈਨੂੰ ਕੁਛ ਨੀ ਕਹਿੰਦੀ, ਮੂੰਹ ਅੱਡ ਕੇ ਦੋ ਸਮਾਨ ਦਾਜ
ਆਹੀ ਗੱਲ ਆ, ਆਹੀ ਗੱਲ ਦਾ ਰੌਲਾ ਯਾਰ।
ਹਾਂ ਵੀ ਉਹ ਸਮਾਨ ਮੰਗ ਲਿਆ, ਮੇਰੇ ਮਾਂ ਪਿਓ ਨੂੰ ਤੰਗ ਕੀਤਾ, ਜ਼ੋਰ ਲਵਾਇਆ ਘਰ ਦਾ ਸਾਡਾ, ਸਾਰੇ ਜੀਆਂ ਦਾ ਜ਼ੋਰ ਲਵਾਤਾ ਇੰਨੇ ਪੈਸੇ।
ਮੰਗ ਲਿਆ ਹਾਂ। ਤੇ ਦਾਜ ਮੈਨੂੰ ਤਾਂ ਨੀ ਲਿਆਈ, ਆਪ ਨੂੰ ਲਿਆਈ ਆ, ਮੈਂ ਤਾਂ ਨੀ ਵਰਤਣਾ ਇਹਦਾ ਦਾਜ। ਆ ਗੱਡੀ ਤੇ ਮੈਂ ਮੁੰਡੇ ਇੱਕ ਇੱਕ ਦਿਨ ਗਈ ਆ ਬੈਠ ਕੇ।
ਹੁਣ ਫਿਰ ਕੁੜੀ ਨੂੰ ਸੱਦੋ, ਕੁੜੀ ਦਾ ਵੀ ਜਵਾਬ ਸਵਾਲ ਲਓ ਵੀ ਕੀ ਕਹਿੰਦੀ ਆ ਉਹ, ਵੀ ਕਾਹਤੋਂ ਨਹੀਂ ਕੰਮ ਕਰਦੀ।
ਆ ਬੈਠੀ ਆ।
ਹਾਂ ਭਾਈ ਕੁੜੀਏ ਦੱਸ।
ਮੈਂ ਨੀ ਕੰਮ ਕਰਨਾ ਗਾ, ਮੈਂ ਤਾਂ ਦਾਜ ਮੰਗਿਆ ਇਹਨਾਂ ਨੇ, ਮੇਰੇ ਮਾਪਿਆਂ ਨੇ ਉੱਥੇ ਕੀਤਾ। ਉਹ ਤਾਂ ਕਹਿੰਦੇ ਸਾਡੇ ਇੱਕ ਤਾਂ ਲੱਗੀਆਂ ਕੰਮ ਵਾਲੀਆਂ ਗੋਲੀਆਂ ਲਾਈਆਂ ਵਾ, ਚੰਗਾ ਘਰ ਬਾਰ ਇਹਨਾਂ ਦਾ, ਇਹਨਾਂ ਦਾ ਘਰ ਬਾਰ ਵੀ ਦੇਖ ਲਓ।
ਹਮ।
ਮੈਨੂੰ ਤਾਂ ਵਿਚੋਲੇ ਨੇ ਵਿਖਾ ਦਿੱਤਾ।
ਐਂ ਤਾਂ ਹੁਣ ਦਾ ਗੱਲ ਪਤਾ ਕੀ ਗੱਲ ਆ ਗਈ, ਇਹਨਾਂ ਦੀ ਹੁਣ ਲਿਸਟ ਬਣਾਈ ਵੀ ਸੀ ਆਹ ਚੀਜ਼ ਚਾਹੀਦੀ ਹੈ, ਸਾਰੀ ਲਿਸਟ ਤੇਰੇ ਸਾਹਮਣੇ ਪੇਸ਼ ਕਰ ਦਿੰਦੇ ਬਾਈ।
ਹਾਂ ਭਾਈ ਵੀ ਹਾਂ ਠੀਕ ਹੈ।
ਜਾਂ ਲਿਸਟ ਤੱਕ ਕਿੱਥੇ ਆ
ਇਹਨਾਂ ਕੋਲ ਹੀ ਹੈ।
ਹੁਣ ਦੱਸ ਪੜ੍ਹ ਕੇ
ਸੁਣਾਓ ਪੜ੍ਹ ਕੇ।
ਫਿਰ ਕੁਛ ਨਾ ਭਾਈ
ਪੜ੍ਹ ਕੇ ਸੁਣਾਓ।
ਮੈਨੂੰ ਤਾਂ ਪਤਾ।
ਹਮ ਪੜ੍ਹ ਕੇ ਸੁਣਾ ਦੇ।
ਲੋ ਸਰਪੰਚ ਸਾਹਿਬ ਜੀ।
ਲਿਆਓ ਭਾਈ, ਗੱਲਬਾਤ ਦਾ ਵੀ ਫਰਕ ਹੁੰਦਾ ਪਿਆ। ਹਾਂ ਜੀ, ਪੰਜ ਤੋਲੇ ਦਾ ਤੁਹਾਡੇ ਸੋਨੇ ਦੇ ਲਿਖੇ ਪਏ ਆ। ਠੀਕ ਆ ਯਾਰ, ਸਾਰਾ ਜਿੰਨਾ ਸਮਾਨ ਘਰ ਦਾ ਤੁਸੀਂ ਬ- ਹੱਦੋਂ ਵੱਧ ਮੰਗਾਈ ਬੈਠੇ ਆ। ਕੁੜੀ ਵੀ ਕੀ ਕਰੇ ਫਿਰ? ਗੱਡੀ ਵੀ ਤੁਸੀਂ ਮਹਿੰਗੀ ਮੰਗ ਲਈ।
ਤੇ ਪੰਜ ਤੋਲੇ ਦੱਸੇ ਵੀ ਕਿਹਨੂੰ ਦਿੱਤੇ ਆ, ਕਿਹਨੂੰ ਪਾਏ ਆ?
ਉਹ ਕਹਿੰਦੀ ਨੌ ਨੌ ਲੱਖ ਦੀ ਕਹਿੰਦੀ ਗੱਡੀ ਮੰਗਾ ਲਈ, ਕਹਿੰਦੀ ਉਹ ਵੀ ਮੇਰੇ ਮਾਂ ਪਿਓ ਨੇ ਕਰਜ਼ਾ ਚੱਕ ਕੇ ਦਿੱਤੀ ਆ, ਹੁਣ ਕਹਿੰਦੀ ਮੈਂ ਜਾਵਾਂ ਕਿੱਧਰ?
ਵਾਲੀਆਂ ਮੇਰੇ ਤਾਂ ਕੰਨਾਂ 'ਚ ਪਾਈਆਂ, ਮੁੰਡਾ ਤਾਂ ਮੇਰਾ ਉਂਝ ਬੈਠਾ ਗਾ। ਆ ਇੱਕ ਦਿਨ ਬਾਅਦ ਮੈਂ ਲਿਆਈ ਆ, ਆਪਦੇ ਵਾਸਤੇ ਲਿਆਈ ਆ। ਪੰਜ ਤੋਲੇ ਤਾਂ ਇਹਨੂੰ ਆਪ ਇਹਨੂੰ ਪਾਇਆ ਹੋਣਾ ਇਹਦੀ ਮਾਂ ਨੇ, ਇਹਨੂੰ ਪਾਇਆ, ਇਹਨੂੰ ਪੁੱਛੋ, ਸਾਨੂੰ ਤਾਂ
ਉਹ ਕਹਿੰਦੀ ਨੌ ਲੱਖ ਰੁਪਇਆ ਗੱਡੀ ਦੇ ਲੱਗ ਗਿਆ, ਕਰਜ਼ਾ ਚੱਕ ਕੇ ਮੇਰੇ ਮਾਂ ਪਿਓ ਨੇ ਦਿੱਤਾ।
ਤੁਹਾਨੂੰ ਹੀ ਪਾਇਆਗਾ, ਮੇਰੇ ਕੋਲ ਕੀ ਦਿੱਤਾ ਵਾ?
ਕੁਛ ਨਹੀਂ ਪਾਇਆ।
ਚਲੋ ਫਿਰ ਹੁਣ ਤੁਹਾਡਾ ਕੀ ਮਸਲਾ ਹੱਲ ਕਰਕੇ, ਕਿਵੇਂ ਕਰਕੇ ਗੱਲਬਾਤ ਤੁਹਾਡੀ ਹੁਣ ਸਮਝਾਓਗੇ ਇਹ ਗੱਲ ਨੂੰ ਮੇਰੇ ਲਾਓ।
ਬਸ ਭਾਈ ਮੈਥੋਂ ਤਾਂ ਨਹੀਂ ਪਕਾ ਕੇ ਦਿੱਤੀਆਂ ਜਾਣੀਆਂ।
ਹੁਣ ਤੁਸੀਂ ਦੇਖੋ ਸਰਪੰਚ ਸਾਹਿਬ, ਹੁਣ ਤੁਸੀਂ ਦੇਖੋ ਸਾਰਾ ਕੁਝ ਇਹਨਾਂ ਦੇ ਘਰੇ ਹੀ ਆ, ਗਿਆ ਤਾਂ ਨਹੀਂ ਕਿਤੇ ਕੋਈ, ਨਾ ਤੂੰ ਲੈ ਗਿਆ ਨਾ ਮੈਂ ਲੈ ਗਿਆ, ਕੋਈ ਨਹੀਂ ਕੋਈ ਲੈ ਕੇ ਗਿਆ ਹਨਾ।
ਨਹੀਂ ਗਿਆ ਤਾਂ ਨਹੀਂ ਕਿਤੇ ਨਾ, ਵਰਤਣਾ ਵੀ ਇਹਨਾਂ ਨੇ।
ਇਹਨਾਂ ਦਾ ਹੁਣ ਆਹ ਝਗੜਾ ਹੀ ਇਹਨਾਂ ਦਾ ਮੁਕਾ ਦਿਓ, ਇਹ ਸਮਾਨ ਤੇ ਇਹਨਾਂ ਨੇ ਵਰਤਣਾ ਏ, ਝਗੜਾ ਮੁਕਾ ਦਿਓ ਇਹਨਾਂ ਦਾ।
ਹਾਂ ਭਾਈ ਕੁੜੀਏ, ਕੰਮ ਕਰੇਂਗੀ ਤੂੰ?
ਕੋਈ ਠੋਸ ਗੱਲ ਕਰ ਬਸ।
ਮੈਂ ਨਹੀਂ ਕੰਮ ਕਰਨਾ ਜੀ।
ਤੇ ਫਿਰ ਤਾਂ ਤੁਹਾਡਾ ਰੌਲਾ ਨਿਬੜਨਾ ਨਹੀਂ ਘਰ ਦਾ।
ਬਸ ਠੀਕ ਆ।
ਫੇਰ ਇਹਨੂੰ ਦੱਸ ਕਿਹੜਾ ਮਹਾਰਾਣੀ ਬ- ਅੰਦਰ ਬੈਠੀ ਨੂੰ ਦੇਊਗਾ ਕੋਈ ਰੋਟੀਆਂ ਪਕਾ ਕੇ?
ਰੋਟੀਆਂ ਤਾਂ ਕਿਸੇ ਨੇ ਕਮਾ ਕੇ ਦੇਣੀਆਂ।
ਉਹ ਤਾਂ ਭਾਈ ਇਹਦੀ ਸਰੀਕਣੀ ਆ, ਉਹਨੇ ਤਾਂ ਨਹੀਂ ਦੇਣੀਆਂ ਗਾ।
ਹਾਂ ਨਾ, ਕਿਸੇ ਨੇ ਬਾਤ ਨਹੀਂ ਪੁੱਛਣੀ, ਕਰਕੇ ਖਾਣੀ ਪੈਣੀ ਆ
ਮੈਂ ਹੀ ਪਕਾ ਕੇ ਦੇਊ, ਮੈਂ ਹੀ ਇਹਨੂੰ ਚਾਹ ਦੇਊ ਕਰਕੇ, ਚਾਹ ਮੁੰਡਾ ਦੇਵੇ ਭਾਈ ਹੁਣ ਕਰਕੇ ਚਾਹ ਪਾਣੀ ਇਹਨੂੰ।
ਜਦੋਂ ਮੇਰੇ ਮਾਪੇ ਨੇ ਇੰਨਾ ਖਰਚ ਕੀਤਾ, ਮੈਂ ਤਾਂ ਬੈਠ ਕੇ ਖਾਊਂ।
ਫਿਰ ਮੁੰਡੇ ਨੂੰ ਕਹਿ ਕਰ ਭਾਈ ਮੈਥੋਂ ਤਾਂ ਨੀ ਕੁਛ ਵੀ ਮੰਨਣਾ ਹੁੰਦਾ ਗਾ।
ਸਾਰੀ।
ਹੁਣ ਮਾਤਾ ਮੈਂ ਖੇਤ ਦਾ ਕਰਾਂ ਦੱਸ।
ਸੱਤ ਲੱਖ ਰੁਪਈਆ ਝੋਲੀ ਚ ਪਾਇਆ ਨਾ।
ਸੱਤ ਲੱਖ ਵੀ ਤੁਸੀਂ ਕੋਈ ਖਾਣਾ।
ਪਰ ਕੰਮ ਵੀ ਜ਼ਰੂਰੀ ਹੁੰਦਾ ਗਾ, ਕੰਮ ਵੀ ਜ਼ਰੂਰੀ ਆ, ਮੁੰਡੇ ਨੇ ਵਰਤਣਾ, ਮੈਂ ਤਾਂ ਨਹੀਂ ਵਰਤਣਾ।
ਚੱਲ ਕੋਈ ਨਾ, ਤੂੰ ਬਾਹਰਲਾ ਕੰਮ ਨਾ ਕਰੀ, ਘਰ ਦਾ ਕਰ ਲਿਆ ਕਰ,
ਉਹ ਸੋਚ ਕੇ ਦੱਸੂ।
ਘਰ ਦਾ ਕੱਢ ਲਿਆ ਕਰੇਂਗੀ।
ਇਹ ਤਾਂ ਹੁਣ ਕਰਨੇ ਪੈਣਾ, ਇੰਨਾ ਕੁ ਤਾਂ ਘਰੇਲੂ ਕੰਮ ਆ ਥੋੜਾ ਜਿਹਾ ਕੰਮ
ਇੰਨਾ ਕੁ ਤਾਂ ਤੂੰ ਕਰਾ ਹੀ ਸਕਦੀ ਨਾਲ ਨੌ ਸੱਸ ਦੀ ਲੜਾਈ ਕਿਹੜੀ ਹੁੰਦੀ ਆ,
ਥੋੜਾ ਮੋਟਾ ਕਰਾ ਲਿਆ ਕਰੋ।
ਇਹਨਾਂ ਤਾਂ ਭਾਈ ਚਾਹੀਦਾ
ਰਲ ਕੇ ਕਰ ਲਿਆ ਕਰੋ ਕੋਈ ਨਾ।
ਚਾਹੀਦਾ ਹੀ ਆ।
ਚਾਹੀਦਾ ਸਾਰਾ ਕੁਝ ਕਰ ਲਿਆ ਕਰੋ ਸੱਤ ਨੂੰ ਬੰਨੇ ਹੈ ਲੜ ਕੇ ਕਰ ਲਿਆ
ਤੂੰ ਵੀ ਭਾਈ ਆਪਦਾ ਪੈਲੀ ਪੁਲੀ ਦਾ ਆਪਦਾ ਜਿਹੜਾ ਕਰਦਾ ਆਪਦਾ ਹੱਲ ਕਰ,
ਹੁਣ ਮੈਂ ਤਾਂ ਕੰਮ ਕਰਾਂ, ਸਰਪੰਚ ਸਾਹਿਬ ਦੱਸ ਮੈਂ ਕੰਮ ਕਰਾਂ ਕੀ ਇਹਨਾਂ ਦਾ ਘਰੇ ਦੱਸ ਕੀ ਕਰਾਂ ਮੈਂ?
ਘਰੇ ਕਲੇਸ਼ ਪਾਉਣ ਦੀ ਲੋੜ ਨਹੀਂ ਤੈਨੂੰ ਤਾਂ ਲੋੜ ਨਹੀਂ, ਤੈਨੂੰ ਤਾਂ ਕਹਿਣ ਦੀ ਲੋੜ ਨਹੀਂ। ਨੌ ਸੱਸ ਦੀ ਲੜਾਈ ਆ, ਨਿਮੇੜਨ ਚਾਹੇ ਨਾ ਨਿਮੇੜਨ, ਤੂੰ ਕਰਦਾ
ਛੋਟੀ ਬਹੂ ਨੂੰ ਕਿੰਨਾ ਟਾਈਮ ਹੋ ਗਿਆ ਵਿਆਹੀ ਨੂੰ, ਕਦੀ ਨੀ ਉਹਨੇ ਕਦੇ ਇਹੋ ਜਿਹਾ ਰੌਲਾ ਪਾਇਆ। ਵਧੀਆ ਕੰਮ ਕਰਦੀ ਆ, ਵਧੀਆ ਦੇ ਬੱਚੇ ਪਾਲਦੀ ਆ। ਇਹ ਹੁਣ ਕੱਲ ਵਿਆਹੀ ਆ ਤਾਂ ਸਾਨੂੰ ਤਾਂ ਇਹ ਔਖਾ ਕਰਦੀ ਆ
ਅਮਨਾ ਸਰਪੰਚ ਸਾਹਿਬ ਨੂੰ ਪਾਣੀ ਪਿਓ।
ਆ ਪੇਪਰ ਸੰਭੋ।
ਬਾਹਲਾ।
ਆਹ ਲਾਸਟ ਟਾਈਮ।
ਉਹ ਚੱਲ ਵੀ ਗੋਗੀ ਜਵਾਬ ਕਰ, ਗੱਲ ਦਾ ਜਵਾਬ ਸਵਾਲ ਹੋ ਵਿਚੋਲਿਆ, ਪਾਣੀ ਪੀ ਕੇ ਕਰ ਗੱਲਬਾਤ ਤੂੰ ਵੀ ਹੁਣ ਕਿਵੇਂ ਨਿਬੇੜਨੀ ਆ, ਉਵੇਂ ਨਿਬੇੜਨੀ।
ਮੇਰੇ ਤਾਂ ਇਹਨੇ ਮੂੰਹ ਸੁਕਾਤਾ ਗਾ ਨਾ ਪਾਣੀ ਪੀ ਪੀ ਕੇ, ਮੈਂ ਤਾਂ ਆਪਣੀ ਪਈ ਆ।
ਇੰਨਾ ਪਿਆ
ਕੀ ਕਰਾਂ, ਬੁਲਾਈ ਜਾਂਦੀ ਰਹਿੰਦੀ ਆ।
ਇਹਨਾਂ ਨੇ ਭਾਈ ਬਾਹਰ ਬੁਲਾਇਆ ਤਾਂ
ਹਾਂ, ਬਹੁਤ ਬੁਲਾਉਂਦੀ ਆ। ਇਹਨੇ ਕਿਤੇ ਉੱਠ ਕੇ ਛੇਤੀ ਚਾਹ ਪੀ ਲਈ ਜਾਂ ਰੋਟੀ ਖਾ ਲੂ।
ਆ ਕੇ ਮਰ ਗਿਆ ਭਾਈ।
ਆਕਾ ਹੀ ਮਰਾਈ ਜਾਂਦੀ ਰਹਿੰਦੀ, ਖਰੀ ਕੀ ਮਾਂ ਨੇ ਸਿਖਾ ਕੇ ਭੇਜਿਆ ਇਹਨੂੰ।
ਚੱਲ ਕੋਈ ਨਾ, ਇਹ ਤਾਂ ਪੰਚਾਇਤ ਬੈਠੀ ਆ ਤਾਂ ਚਾਹ ਪਿਆਊਗੀ। ਲਿਆਓ ਭਾਈ ਚਾਹ ਲਿਆਓ ਬਣਾ ਕੇ।
ਜੁਬਲਿਆ ਤੂੰ ਨਿਮੇੜ ਯਾਰ, ਕਿਵੇਂ ਨਿਬੜਦਾ, ਠੀਕ ਆ, ਮੇਰਾ ਦਿਮਾਗ ਖਰਾਬ ਕਰ।
ਹੁਣ ਇਹਦੇ ਨਾਲ ਸਰਪੰਚ ਨਾਲ ਆਪਾਂ ਰਾਇ ਕਰਦੇ ਆਂ ਬਾਈ। ਦੇਖ, ਇਹਨਾਂ ਦਾ ਹੈ ਘਰੇਲੂ ਘਰ ਦਾ ਗੱਲ ਹੀ ਹੈ, ਕੋਈ ਬਾਈ ਵੱਡੀ ਗੱਲ ਨਹੀਂ ਹੈ, ਠੀਕ ਆ।
ਇਹ ਤਾਂ ਕੋਈ ਨਿਬੇੜ ਨਹੀਂ ਸਕਦਾ, ਘਰ ਦਾ ਮਸਲਾ ਤਾਂ ਆਪ ਟੱਬਰੋ।
ਹਾਂ, ਇਹ ਹੁਣ ਉਹ ਕੁੜੀ ਨੂੰ ਵੀ ਚਾਹੀਦਾ ਵੀ ਚੱਲ ਮਾੜਾ ਮੋਟਾ ਕੰਮ ਤਾਂ ਕਰਨਾ ਹੀ ਪੈਂਦਾ। ਐ ਹੁਣ ਥੋੜਾ ਕੰਮ
ਮੈਂ ਤਾਂ ਔਖੀ ਹੋ ਗਈ।
ਚੱਲ ਆਪਾਂ
ਚੱਲੂਗਾ, ਦਾਜ ਲਿਆਂਦਾ ਤਾਂ ਫਿਰ।
ਹਾਂ, ਕੁੜੀ ਹੁੰਦੀ ਮੈਂ ਤਾਂ
ਸਾਈਡ ਤੇ ਹੋ ਕੇ ਸਮਝਾ ਦਿੰਦੇ ਆ, ਸਾਈਡ ਤੇ ਹੋ
ਹਾਂ,
ਕੁੜੀ ਨੂੰ ਇੱਕ ਨੂੰ ਹੋਰ ਵਿਆਹ ਦੀ, ਦੂਜੀਆਂ ਵਿਆਹੀਆਂ ਸੀ, ਇਹਨੂੰ ਵੀ ਵਿਆਹ ਕੇ ਤੋਰ ਦਿੰਦੀ ਮੈਂ ਆਖਿਆ
ਕੇ ਸਮਝਾ ਦਿੰਦੇ ਆਪਾਂ, ਸਾਈਡ ਤੇ ਹੋ ਕੇ ਸਮਝਾ ਦਿੰਦੇ ਆ, ਕੋਈ ਨਾ
ਸਮਝਾ ਦਿੰਦੇ ਉਹ ਤਾਂ ਗੱਲ ਆ। ਫਿਰ ਆਏ ਹੁਣ ਜੇ ਨਾ ਨਿਬੜੂ ਫਿਰ ਗੱਲ ਵਧੂ ਇਹਨਾਂ ਦੀ,
ਉਹ ਤਾਂ ਪ੍ਰਾਹੁਣੀ ਬਣ ਕੇ ਬਹਿ ਜਾਂਦੀ ਬਰੋਬਰ, ਉਹ ਚਾਹ ਪਾਣੀ ਬਣਾਉਂਦੀ ਹੈ
ਗੱਲ ਵੱਧ ਜਾਣੀ ਆ।
ਫਿਰ ਅੱਡੋ ਅੱਡੀ ਹੋਣਗੇ, ਫਾਇਦਾ ਕੋਈ?
ਬਰੋਬਰ ਬੈਠੀ ਹੈ ਮੇਰੀ ਨਾਲ।
ਮਾਤਾ ਚੁੱਪ ਕਰ ਗਿਆ ਕਰ।
ਅੱਡੋ ਅੱਡੀ ਹੋਵੋਗੇ ਨਾ, ਉਦੋਂ ਖਰਚਾ ਵਾਧਾ ਹੁੰਦਾ, ਘਟਦਾ ਨਹੀਂ ਹੁੰਦਾ ਗਾ।
ਚਲੋ ਹੁਣ ਸਾਈਡ ਤੇ ਗੱਲ ਨਹੀਂ,
ਕਰ ਲੈਂਦਾ, ਸਹੀ ਗੱਲ।
ਆ ਇੱਧਰ ਚੁੱਲ੍ਹਾ ਹੋ ਜਾਊਗਾ, ਉੱਧਰ ਹੋ ਜਾਊਗਾ, ਤੀਜਾ ਉਹਨਾਂ ਦਾ ਹੋ ਜਾਣਾ ਹੈ। ਅੱਡੋ ਅੱਡੀ ਹੋ ਜਾਓਗੇ ਤੁਸੀਂ, ਫਿਰ ਥਾਂ ਵੀ ਕਿਹੜਾ ਹੈ ਤੁਹਾਡੇ ਕੋਲੇ?
ਸੱਚੀ ਗੱਲ ਆ, ਸੱਚੀ ਗੱਲ ਆ, ਰਲ ਮਿਲ ਕੇ।
ਖਰਚਾ ਫਿਰ ਵਧਣਾ ਹੀ, ਘਟਣਾ ਤਾਂ ਹੈ ਨਹੀਂ, ਉਹ ਤਾਂ ਮਹਿੰਗਾਈ ਆ।
ਯਾਰ ਫਸੇ ਤਾਂ ਇਹ ਆਪਦੇ ਆਪ ਆ, ਠੀਕ ਆ। ਉਹ ਤਾਂ ਗੱਡੀ ਮੰਗ ਲਈ ਵੀ ਆਹ ਚੀਜ਼ ਚਾਹੀਦੀ ਆ, ਆਹ ਚਾਹੀਦੀ ਆ, ਆਹ ਚਾਹੀਦੀ ਆ।
ਹਾਂ, ਦਾਜ ਦਾਜ ਮੰਗ ਲਈ
ਹਾਂ,
ਉਦੋਂ ਕਹਿੰਦੇ ਨੌਕਰ ਸਾਡੇ ਬਹੁਤ ਆ, ਮੈਂ ਵੀ ਉਦੋਂ ਵਿੱਚ ਸੀ ਇਹਨਾਂ ਦੇ ਗੱਲ 'ਚ।
ਗੱਲ ਚ ਭਾਈ ਫਿਰ ਜੇ ਦਾਜ ਵੀ ਨਹੀਂ ਜਾਂ ਕੰਮ ਕਰੂ ਫਿਰ ਆਈ ਨਾ
ਹੈਂ, ਜਾਂ ਤਾਂ ਦਾਜ ਲੈ ਲੈਣ ਤੇ ਜਾਂ ਕੰਮ ਕਰਾ ਲੈਣ। ਗੱਲ ਤਾਂ ਇਹ ਆ ਸਰਪੰਚ,
ਹੁਣ ਤਾਂ ਇੱਕੋ ਹੀ ਹੋਣਾ।
ਇਹ ਤਾਂ ਫਿਰ ਦਾਜ ਦਿੱਤਾ ਕਰਕੇ ਕੰਮ ਨਹੀਂ
ਹੈਂ
ਹਾਂ
ਕਰਦੀ ਹੈਨਾ।
ਅਸਾ ਪਹਿਲਾਂ ਤਾਂ ਧੀਆਂ ਤੋਂ ਮੰਗਦੇ ਦਾਜ ਵੀ ਸਾਨੂੰ ਇੰਨਾ ਚਾਹੀਦਾ, ਸਾਨੂੰ ਇੰਨਾ ਚਾਹੀਦਾ। ਪਹਿਲਾਂ ਤਾਂ ਸਹੁਰਿਆਂ ਦੇ ਘਰ ਹੀ ਨਹੀਂ ਭਰੇ ਜਾਂਦੇਗੇ।
ਘਰੇ ਜਾਂਦੇ।
ਸਹੀ ਗੱਲ ਆ।
ਹੈਂ, ਇਹੋ ਜਿਹੇ ਬੰਦੇ ਦਾ ਕੇਸ ਹੋਣਾ ਚਾਹੀਦਾ। ਹੁਣ ਕੀਤਾ ਮੂੰਹ ਦੇਖ ਕੇ ਮੈਂ ਵੀ ਹੁਣ ਨਹੁੰ ਕੰਮ ਨਹੀਂ ਕਰਦੀ ਗੀ, ਨਹੁੰ ਹੁਣ ਕੰਮ ਕੀ ਕਰੇ?
ਹਾਂ,
ਹਾਂ, ਜਦੋਂ ਦਾਜ ਹੀ ਮੰਗ ਲਿਆ
ਹੈਂ, ਉਹ ਤਾਂ ਕਹਿੰਦੀ ਮੇਰੇ ਘਰੇ ਗੋਲੀਆਂ ਲੱਗੀਆਂ, ਮੇਰੇ ਐ ਆ ਜਿਉਂ ਆ। ਉਹ ਤਾਂ ਹਾਂ, ਜਾਂ ਕੰਮ
ਇੱਕ ਕੁਛ ਹੀ ਹੁੰਦਾ ਗਾ, ਜੇ ਦਾਜ ਮਿਲਦਾ ਫਿਰ ਤੇ ਕੰਮ ਮਿਲਦਾ,
ਇੱਕ ਚੀਜ਼ ਮਿਲੂ।
ਮਿਲਦਾ।
ਹਾਂ, ਜਦੋਂ ਦਾਜ ਲੈ ਲਿਆ
ਕੰਮ ਮਿਲਦਾ।
ਗੱਡੀ ਵੀ ਇਹਨਾਂ ਨੇ
ਗੱਡੀਆਂ,
ਚੱਲ ਭਾਈ ਜਿਵੇਂ ਮਰਜ਼ੀ ਨਿਬੇੜ ਲਓ,
ਮੰਗੀ ਔਡੀ ਵੀ ਚਾਰ ਕੜਿਆਂ ਵਾਲੀ
ਭਾਈ ਗੱਡੀਆਂ ਲੈ ਲਿਆ, ਹੁਣ ਇਹ ਵੀ ਕੰਮ
ਜਿਵੇਂ ਮਰਜ਼ੀ
ਗੱਡੀ ਲੈਣੀ ਆ।
ਕਰਦੀ ਹੈ ਨਾ।
ਦੋ ਮਿੰਟ
ਨਿਬੇੜ ਲਓ ਤੁਸੀਂ। ਹੁਣ ਹੁਣ ਬਾਹਰੇ ਹੋ ਗਏ, ਤੁਸੀਂ ਤਾਂ ਇਹਦੇ ਵੱਲੀ ਹੋ ਗਏ। ਹਾਂ, ਮੈਂ ਹੈਗੀ ਇਕੱਲੀ, ਜਿਵੇਂ ਮਰਜ਼ੀ ਨਿਬੇੜੋ ਸਰਪੰਚ ਸਾਹਿਬ ਬੈਠਾ, ਤੂੰ ਵੀ ਉੱਥੇ ਬੈਠ।
ਹਾਂ, ਗੱਡੀਆਂ ਲੈ ਲਿਆ ਵਾ।
ਫਿਰ ਤੁਸੀਂ ਇਉਂ ਕਰ ਲਓ, ਨਿਬੇੜਾ ਕਰ ਲਓ, ਸਮਾਨ ਅਗਲਾ ਦਾ ਚੁਕਾਓ, ਗੱਲ ਨਿਬੜੀ।
ਹਾਂ, ਗੱਲ ਨਿਬੜੀ।
ਆ ਮੁੰਡਾ ਬੈਠਾ ਗਾ ਭਾਈ, ਜਿਵੇਂ
ਹਾਂ,
ਹਾਂ, ਮੁੰਡਾ ਹੋਰ ਵਿਆਹ ਕਰਾ ਲਓ, ਕਰਾ ਲਈ ਤੂੰ, ਕਰਾ ਦੀ ਮੁੰਡੇ ਦਾ।
ਮਰਜ਼ੀ ਕਰ, ਮੁੰਡਾ ਬੈਠਾ, ਮੁੰਡਾ ਬੈਠਾ ਗਾ।
ਨਹੀਂ ਤਾਂ ਗਰਮੀ ਨਵੇੜਾ ਤਾਂ ਕਾਹਨੂੰ ਕਰਾਉਣਾ, ਚਲ ਆਪਾਂ ਫੈਸਲਾ ਕਰਾਉ ਉਹਨਾਂ ਦਾ, ਆਪਾਂ ਹੁਣ ਤਾਂ ਨਵੇੜਾ ਕਰਾ
ਚੱਲ ਕੋਈ ਨਾ, ਰਹਿ ਸਾਈਡ ਤੇ ਕਰਕੇ ਰਾਇ ਕਰ ਲਓ, ਕੋਈ ਨਾ।
ਹਾਂ,
ਜਿੱਥੇ ਸਮਾਨ ਆਇਆ ਉੱਧਰ
ਆਪਾਂ ਕੁੜੀ ਨਾਲ ਵੀ ਰਾਇ ਕਰ ਲੈਂਦੇ ਆ ਯਾਰ।
ਚੱਲ ਇਹਨੂੰ ਕਹਿ ਦਿੰਦੇ ਆਪਾਂ ਭਾਈ ਮਾੜਾ ਮੋਟਾ ਘਰ ਦਾ ਕੰਮ ਕਰ ਲਿਆ ਕਰ।
ਇਹ ਥਾਣਾ ਪੰਚਾਇਤਾਂ ਵਿੱਚ ਤਾਂ ਕੰਮ ਤੁਹਾਡਾ ਵਿਗੜਨਾ ਹੀ ਆ ਆਪਦਾ, ਹੁਣ ਢੰਗ ਤਰੀਕੇ ਨਾਲ ਨਿਬੇੜੋ।
ਜਿੱਦੇ ਮੇਰੇ ਘਰੇ ਸਮਾਨ ਆਇਆ ਨਾ, ਇਹ ਆਨੇ ਕੱਢ ਕੱਢ ਝਾਕੇ ਗੁਰਮੇਲ ਉਹਦੇ। ਮੈਂ ਤਾਂ ਉੱਦਾਂ ਹੀ ਦੇਖ ਲਿਆ ਸੀ ਇਹਨੂੰ,
ਹਾਂ, ਉਹਦੇ ਦੇਖ ਲਿਆ ਸੀ।
ਹਾਂ,
ਉੱਦਾਂ ਹੀ ਦੇਖ ਲਿਆ ਸੀ ਮੈਂ ਤਾਂ ਇਹਨੂੰ।
ਇਹਦੀ ਨਜ਼ਰ ਲੱਗ ਗਈ ਫਿਰ, ਨਜ਼ਰ ਲੱਗ ਗਈ ਇਹਦੀ,
ਹੂੰ
ਆ ਮੇਰੇ ਕੋਈ ਨਜ਼ਰ ਲੱਗ ਗਈ
ਨਜ਼ਰ
ਨਜ਼ਰ ਲੱਗ ਗਈ, ਆਨੇ
ਤੈਨੂੰ
ਲੱਗ ਗਈ
ਦੋ ਮਿੰਟ,
ਗੱਲ ਕਰਕੇ ਝਾਕਦਾ।
ਸਮਾਨ।
ਮਾਤਾ।
ਦੋ ਮਿੰਟ ਸਟਾਪ ਕਰ ਦੇ, ਚਲੋ ਦੋ ਮਿੰਟ ਸਟਾਪ ਕਰ, ਤੈਨੂੰ ਕਹਾਣੀ ਦੱਸ।
ਸਰਪੰਚ ਸਾਹਿਬ ਕੋਈ ਨੀ ਦੇਖ ਕੇ
ਦੋ ਮਿੰਟ
ਹਾਂ,
ਜਾਂਦਾ ਹੁੰਦਾ।
ਸਟਾਪ ਕਰ, ਦੋ ਮਿੰਟ ਸਟਾਪ ਕਰੀਏ, ਤੂੰ ਸਟਾਪ ਕਰ ਦੇ,
ਠੀਕ ਆ।
ਚੱਲ ਕੋਈ ਨਾ ਮਾਤਾ, ਨਿਮੇੜ ਲਓ, ਕੋਈ ਚੱਕਰ ਨਹੀਂਗਾ।
ਸਟਾਪ ਕਰਕੇ ਆ, ਸਟਾਪ ਕਰਕੇ ਆ। ਹੁਣ ਤੁਹਾਨੂੰ ਹੋਰ ਦੱਸਦਾ ਜਵਾਬ ਸਵਾਲ। ਸਟਾਪ ਕਰ ਇਹਨੂੰ,
ਹੁਣ ਤੁਸੀਂ ਕੰਮ ਪਿੱਛੇ ਨਾ ਲੜੋ, ਕੰਮ ਨਾਲ ਮਿਲ ਕੇ ਕਰ ਲਓ ਗੱਲ। ਹੈਂ।
ਮਾਸੀ
ਚੁੱਪ।
ਇਹ ਤੋਂ ਬਾਅਦ ਨਹੀਂ ਮੈਂ ਬੋਲੂੰ।
ਦੇਖ ਸਰਪੰਚ, ਆਪਾਂ ਤਾਂ ਹੋ ਗਈ ਗਲਤੀ ਬਾਈ, ਠੀਕ ਆ, ਦਾਜ ਮੰਗ ਲਿਆ, ਠੀਕ ਆ, ਉਹ ਦਾਜ ਲਈ ਹੁਣ ਕੰਮ ਨਹੀਂ ਕਰਦੀ, ਠੀਕ ਆ। ਆਪਣਾ ਭਰਾਵਾਂ ਨੂੰ ਸਾਰਿਆਂ ਨੂੰ ਇਹ ਹੱਥ ਬੰਨ ਕੇ ਬੇਨਤੀ ਆ ਵੀ ਕਿਸੇ ਦੇ ਦਾਜ ਨਾ ਮੰਗੋ, ਨਹੀਂ ਮੇਰੇ ਵਾਲੀ ਹਾਲਤ ਹੋਊਗੀ।
ਬਿਲਕੁਲ ਸਹੀ ਗੱਲ ਆ, ਸਹੀ ਗੱਲ ਆ।
ਠੀਕ ਆ, ਠੀਕ ਆ ਨਾ?
ਮੈਂ ਇਹ ਗੱਲ ਕਹਿੰਦੀ ਆ ਵੀ ਜੋ ਵੀ ਸੱਸਾਂ ਵਾ ਉਹ ਆਪਦੀਆਂ ਨੌਹਾਂ ਨੂੰ ਧੀਆਂ ਬਣਾ ਕੇ ਰੱਖਣ, ਉਹ ਜਿਹੜੀਆਂ ਸੱਸਾਂ ਵਾ ਉਹ ਆਪਦੀਆਂ ਨੌਹਾਂ ਨੂੰ ਧੀਆਂ ਨੂੰ ਧੀ ਸਮਝਣ।
ਕਿ
ਸਾਡੀ ਬੇਨਤੀ ਆ,
ਬੇਨਤੀ ਆ, ਲਾਇਕ ਜ਼ਰੂਰ ਕਰੋ।
ਇੰਨੀ ਕੁ ਬੇਨਤੀ ਆ, ਲਾਇਕ ਜ਼ਰੂਰ ਕਰੋ ਵੀਡੀਓ ਨੂੰ,
ਕਮੈਂਟ ਕਰੋ।
ਕਮੈਂਟ ਕਰੋ।
ਬਸ।
ਠੀਕ।